ਬਾਬਾ ਜੀ, ਨਾਮ ਤੁਹਾਡਾ?
ਮੇਰਾ ਨਾਮ ਸਰਦਾਰ ਗੁਰਮੇਲ ਸਿੰਘ ਬਾਬਾ ਜੀ।
ਕਿਹੜੇ ਪਿੰਡ ਤੋਂ ਰਹਿਣ ਵਾਲੇ?
ਕਿੜਿਆਂ ਵਾਲਾ ਪਿੰਡ ਹੈ ਜੀ ਆਪਣਾ।
ਜੀ, ਲੰਗਰ ਹਾਲ 'ਚ ਪਹੁੰਚੇ ਹੋ, ਕਿਸ ਤਰ੍ਹਾਂ?
ਅਸੀਂ ਸ਼ਾਮ ਨੂੰ ਜੀ ਮਹਾਰਾਜ ਦੀ ਰਹਿਰਾਸ ਕਰੀਦੀ ਆ, ਰਹਿਰਾਸ ਦਾ ਪਾਠ ਸ਼ਾਮ ਨੂੰ ਕਰੀਦਾ, ਨਾਲ ਅਰਦਾਸ ਕਰੀਦੀ ਆ, ਨਾਲ ਕੀਰਤਨ ਸੋਹਲਾ ਕਰੀਦਾ।
ਜੀ।
ਇਹ ਨਾ ਵੀ 24 ਘੰਟਿਆਂ ਦੇ ਵਿੱਚ ਆਪਾਂ ਜੇ 2.5 ਘੰਟੇ ਵੀ ਮਹਾਰਾਜ ਦੇ ਪ੍ਰਮਾਤਮਾ ਦਾ ਸੰਬੰਧ ਕੱਢੀਏ ਤੇ ਬਹੁਤ ਹੀ ਫਾਇਦਾ ਹੁੰਦਾ, ਸੰਗਤਾਂ ਸੁਣਦੀਆਂ।
ਜੀ।
ਮਹਾਰਾਜ ਇਹਨਾਂ ਸੰਗਤਾਂ ਦੀ ਕਿਰਪਾ ਕਰੇ, ਮਿਹਰ ਕਰੇ ਸੱਚੇ ਪਾਤਸ਼ਾਹ। ਗੁਰੂ ਗ੍ਰੰਥ ਸਾਹਿਬ ਜੀ, ਬਾਬੇ ਨਾਨਕ ਨੇ 20 ਰੁਪਈਆਂ ਦਾ ਲੰਗਰ ਚਲਾਇਆ ਸੀ, ਉਹ ਹਜੇ ਤੱਕ ਵਿਆਜ ਚੱਲੀ ਜਾਂਦਾ ਜੀ।
ਜੀ।
ਬਾਬੇ ਨਾਨਕ ਦੇ 20 ਰੁਪਈਆਂ ਦਾ ਵਿਆਜ ਹਜੇ ਚੱਲੀ ਜਾਂਦਾ ਜੀ। ਇਹ ਉਹਨਾਂ ਦੀ ਕਿਰਪਾ ਹੈ, ਗੁਰੂਆਂ ਦੀ ਕਿਰਪਾ ਹੈ। ਸਾਡਾ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ ਤੇ ਗੁਰੂਆਂ ਨੇ ਕਿਰਪਾ ਕੀਤੀ ਹੈ। ਜਿਹੜੇ ਦਾਨੀ ਦਾਨ ਕਰਦੇ ਆ, ਮਹਾਰਾਜ ਉਹਨਾਂ ਦੇ ਕੀ ਨਾਂ ਦਾ ਕਿਰਪਾ ਕਰੇ, ਚੜ੍ਹਦੀ ਕਲਾ ਵਾਸਤੇ ਗੁਰੂ ਨਾਨਕ ਦੇਵ ਜੀ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਰਾਹ ਵਿੱਚ ਅੰਗ ਸੰਗ ਸਹਾਈ ਕਰੇ ਗੁਰੂ ਨਾਨਕ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।